ਉਹ ਸੁਹਾਗਣ ਕਿਉਂ ਹੈ? ਕਹਿੰਦੇ ਸਦਾ ਸੁਹਾਗਣ ਜੋ ਪ੍ਰਭ ਭਾਵੈ। ਉਹ ਜੀਵ ਰੂਪੀ ਇਸਤਰੀ ਸੁਹਾਗਣ ਹੈ ਜੋ ਪ੍ਰਭੂ ਪਰਮਾਤਮਾ ਨੂੰ ਚੰਗੀ ਲੱਗ ਜਾਏ। ਤੇ ਚੰਗੀ ਕੌਣ ਲੱਗਦੀ ਹੈ? ਗੁਰੂ ਨੂੰ ਸੋਹਣਾ ਕੌਣ ਲੱਗਦਾ ਹੈ? ਕਿਵੇਂ ਪਤਾ ਲੱਗੇ? ਪਾਤਸ਼ਾਹ ਨੇ ਬਾਣੀ ਵਿੱਚ ਸਮਝਾਇਆ, ਕਹਿੰਦੇ ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਗੁਰੂ ਪਾਤਸ਼ਾਹ ਕਹਿੰਦੇ ਬੜੇ ਸੋਹਣੇ ਲੱਗਦੇ ਨੇ ਮੈਨੂੰ ਉਹ, ਬੜੇ ਸੁੰਦਰ, ਬੜੇ ਖੂਬਸੂਰਤ ਲੱਗਦੇ ਨੇ। ਹਰ ਬੰਦਾ ਕੋਸ਼ਿਸ਼ ਕਰਦਾ ਨਾ ਵੀ ਮੈਂ ਚਾਰ ਬੰਦਿਆਂ ਨੂੰ ਸੋਹਣਾ ਲੱਗਾ, ਮੈਂ ਇਹੋ ਜਿਹੇ ਕੱਪੜੇ ਪਾਵਾਂ, ਮੈਂ ਇਹੋ ਜਿਹਾ ਤਿਆਰ ਹੋਵਾਂ ਵੀ ਚਾਰ ਬੰਦੇ ਕਹਿਣ ਵੀ ਅੱਜ ਬੜਾ ਸੋਹਣਾ ਲੱਗ ਰਿਹਾ। ਕਦੇ ਸੋਚਿਆ ਵੀ ਕਦੇ ਮੈਨੂੰ ਗੁਰੂ ਕਹਿ ਦਵੇ ਵੀ ਗੁਰੂ ਕੇ ਸਿੱਖਾ ਤੂੰ ਅੱਜ ਬੜਾ ਸੋਹਣਾ ਲੱਗ ਰਿਹਾ? ਕਿਵੇਂ ਗੁਰੂ ਨੂੰ ਸੋਹਣੇ ਲੱਗਾਂਗੇ? ਪਾਤਸ਼ਾਹ ਕਹਿੰਦੇ ਜਦੋਂ ਤੂੰ ਆਪਣੇ ਘਰੋਂ ਤੁਰਦਾ ਹੈ, ਜਿਵੇਂ ਆਪ ਜੀ ਆਪਣੇ ਘਰੋਂ ਤੁਰ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਥਾਨ ਤੇ ਪਹੁੰਚੇ ਹੋ, ਜਦੋਂ ਕੋਈ ਆਪਣੇ ਘਰੋਂ ਉੱਠਿਆ ਤੁਰਿਆ ਗੁਰੂ ਘਰ ਵੱਲ ਨੂੰ, ਤੇ ਗੁਰੂ ਪਾਤਸ਼ਾਹ ਕਹਿੰਦੇ ਜਦੋਂ ਉਹ ਸੰਗਤ ਵਿੱਚ ਆਣ ਕੇ ਜੁੜਿਆ, ਉਹਨੇ ਬਾਣੀ ਸੁਣੀ, ਉਹਨੇ ਕੀਰਤਨ ਸੁਣਿਆ, ਉਹ ਗੁਰੂ ਕੇ ਸ਼ਬਦ ਨਾਲ ਜੁੜਿਆ, ਉਹਨੇ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ, ਉਹਨੇ ਚੰਗੇ ਗੁਣ ਆਪਣੇ ਜੀਵਨ ਵਿੱਚ ਧਾਰਨ ਕਰ ਲਏ, ਚੰਗੇ ਪਾਸੇ ਜੀਵਨ ਨੂੰ ਲਾ ਦਿੱਤਾ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ, ਹਰ ਧਨ ਜਿਨੀ ਸੰਜਿਆ ਸੇਈ ਗੰਭੀਰ ਅਪਾਰ ਜੀਓ। ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਗੁਰੂ ਦੀ ਕਿਰਪਾ ਨਾਲ ਨਾਮ ਦਾ ਧਨ ਇਕੱਠਾ ਕਰ ਲਿਆ ਹੈ, ਸਦਾ ਸੁਹਾਗਣ ਜੋ ਪ੍ਰਭ ਭਾਵੈ, ਉਹ ਪ੍ਰਭੂ ਪ੍ਰਮਾਤਮਾ ਨੂੰ ਭਾ ਜਾਂਦੀ ਹੈ। ਭਗਤ ਤੇਰੇ ਮਨ ਭਾਵੰਦੇ, ਦਰ ਸੋਹਨ ਕੀਰਤ ਗਾਵੰਦੇ। ਪਾਤਸ਼ਾਹ ਕਹਿੰਦੇ ਗੁਰ ਸ਼ਬਦੀ ਸ਼ਿੰਗਾਰ ਬਣਾਵੈ। ਆਪਾਂ ਸ਼ਿੰਗਾਰ ਦੀ ਗੱਲ ਕਰ ਰਹੇ ਸੀ, ਕਹਿੰਦੇ ਉਸ ਸੁਹਾਗਣ ਨੇ ਗੁਰੂ ਕੇ ਸ਼ਬਦ ਨੂੰ ਆਪਣੇ ਜੀਵਨ ਦਾ ਸ਼ਿੰਗਾਰ ਬਣਾ ਲਿਆ ਹੈ। ਉਹ ਗੁਰਮੁਖ ਜੀਵ ਰੂਪੀ ਇਸਤਰੀ ਗੁਰੂ ਕੇ ਸ਼ਬਦ ਦੁਆਰਾ ਆਪਣੇ ਜੀਵਨ ਨੂੰ ਸੋਹਣਾ ਬਣਾਉਂਦੀ ਹੈ।